ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਇੱਕ boori nili raavi ਦੇ ਵਿੱਚ ਦੋਸਤੋ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਉਣ ਜਾ ਰਹੇ ਹਾਂ। ਸੋ ਦੋਸਤੋ, ਜਿਹੜੀ ਇਸ ਦੀ ਕੀ ਡਿਟੇਲ ਹੈਗੀ ਆ, ਕਿੰਨਵਾਂ ਸੂਆ, ਕਿੰਨੇ ਕੁ ਦਿਨ ਹਜੇ ਜਿਹੜੇ ਦੋਸਤੋ ਪਏ ਨੇ ਸੂਣ ਦੇ ਵਿੱਚ, ਉਹ ਆਪਾਂ ਵੀਰ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਵੇਰਵਾ ਪੁੱਛ ਲਵਾਂਗੇ ਕੀ ਡਿਟੇਲ ਹੈਗੀ ਇਸ ਮੱਝ ਦੀ, ਪਿਛਲੇ ਸੂਬੇ ਦਾ ਕੀ ਜਿਹੜਾ ਮਿਲਕ ਰਿਹਾ ਹੈਗਾ। ਏਰੀਆ ਜਿਹੜਾ ਦੋਸਤੋ ਪਿੰਡ ਕੋਠੇ ਗਾਦੜੀ ਵਾਲਾ ਹੈਗਾ, ਤਹਿਸੀਲ ਜੀਰਾ, ਜ਼ਿਲ੍ਹਾ ਜਿਹੜਾ ਸਾਨੂੰ ferozepur ਪੈਂਦਾ। ਸੋ ਵੀਰ ਉਹਨਾਂ ਦਾ ਕੀ ਨਾਮ ਆ, ਵੀਰ ਉਹਨਾਂ ਦੇ ਕੋਲ ਚੱਲਦੇ ਆ, ਪੁੱਛ ਲੈਂਦੇ ਆ। ਸੋ ਸਭ ਤੋਂ ਪਹਿਲਾਂ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸੋ ਵੀਰ ਜੀ, ਇੱਕ ਆਪਣੇ ਵੀਰਾਂ ਭਰਾਵਾਂ ਨੂੰ ਪਹਿਲਾਂ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਨਾਮ ਜਸਦੀਪ ਸਿੰਘ ਹੈ ਜੀ। ਪਿੰਡ ਕੋਠੇ ਗਾਦੜੀ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ferozepur ਆ।
ਠੀਕ ਹੈ ਜੀ। ਠੀਕ ਹੈ ਜੀ।
ਇਹ ਪਿੰਡ ਮੱਲਾਂ ਰੋਡ 'ਤੇ ਪਹਿਲਾ ਪਿੰਡ ਆ। ਮੇਨ ਹਾਈਵੇ ਅੰਮ੍ਰਿਤਸਰ ਤੋਂ ਬਠਿੰਡੇ ਵਾਲਾ, ਉਹ ਤੋਂ 1 ਕਿਲੋਮੀਟਰ ਦੀ ਦੂਰੀ 'ਤੇ ਹੈ।
ਠੀਕ ਹੈ ਜੀ, ਠੀਕ ਹੈ। ਸੋ ਕਿਸਾਨ ਵੀਰੋ, ਇਹ ਤਾਂ ਹੋ ਗਿਆ ਵੀਰ ਦਾ ਐਡਰੈਸ, ਤੇ ਵੀਰ ਜੀ ਜਿਹੜੇ ਕੰਟੈਕਟ ਨੰਬਰ ਉਹ ਵੀ ਆਪਣੇ ਬੋਲ ਕੇ ਜ਼ਰੂਰ ਦੱਸ ਦਈਏ।
799 72621, ਇਸੇ ਨੰਬਰ 'ਤੇ WhatsApp ਚੱਲਦਾ ਹੈ।
ਜੀ। ਠੀਕ ਹੈ ਜੀ। ਠੀਕ ਆ। ਸੋ ਦੋਸਤੋ, ਇਹ ਸੀ ਵੀਰ ਹੁਣਾਂ ਦੇ ਜਿਹੜੇ ਕੰਟੈਕਟ ਨੰਬਰ, ਏਰੀਏ ਦਾ ਵੀ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ, ਬਾਕੀ ਜਿਹੜੀ ਡਿਟੇਲ ਆ। ਸੋ ਵੀਰ ਜੀ, nili ravi ਦੇ ਬਰੀਡ ਦੇ ਵਿੱਚ ਆ ਗਈ ਬੂਰੀ ਮੱਝ।
ਹਾਂਜੀ, ਸਾਰੇ ਨਿਸ਼ਾਨ ਕਵਰ ਕਰਦੇ ਆ nili ravi ਦੇ।
ਬਿਲਕੁਲ ਬਿਲਕੁਲ ਬਿਲਕੁਲ। ਤੇ ਨਿਸ਼ਾਨ ਵੀ ਆਪਣਾ ਵੀਰਾਂ ਭਰਾਵਾਂ ਨੂੰ ਜ਼ਰੂਰ ਵਿਖਾਵਾਂਗੇ।
ਹਾਂਜੀ, ਸਿੰਘ 'ਤੇ ਵੀ ਨਿਸ਼ਾਨ, ਆਵੇ ਨਿਸ਼ਾਨ ਪੱਲੇ ਵੀ ਹੈਗਾ ਜਬਾੜੇ 'ਤੇ ਵੀ ਇਹਦੇ, ਤੇ ਅੱਖਾਂ ਵੀ ਬਹੁਤ ਨੀਲੀਆਂ ਤੇ ਪੈਰਾਂ, ਮੂਹਰਲੇ ਪੈਰਾਂ 'ਤੇ ਵੀ ਵਧੀਆ।
ਬਿਲਕੁਲ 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 ਬਿਲਕੁਲ। ਅੱਖ ਵੀ ਨੀਲੀ ਆ, ਸਿੰਗ ਸੁੰਗ ਵੀ ਸੋਹਣਾ, ਤੇ ਪੈਰਾਂ ਦੇ ਵੀ ਨਿਸ਼ਾਨ। ਇੱਕ ਵਾਰੀ ਦੋਸਤੋ ਪਹਿਲਾਂ ਜਿਹੜਾ ਨਾ ਤੁਹਾਨੂੰ ਪੂਰਾ ਜਿਹੜਾ ਮੁਆਇਨਾ ਕਰਾ ਦਿੰਨੇ ਆਪਾਂ। ਬਿਲਕੁਲ ਅਗਲੇ ਪੈਰ ਪਿੱਛੇ ਪਰਲੇ ਪੈਰ ਤੇ ਵੀ ਜਵਾਬ ਹੈਗਾ ਦੋਸਤੋ, ਬਿਲਕੁਲ ਗਿੱਟੇ ਦੀ ਥੱਲੜੀ ਸਾਈਡ ਤੇ ਅਗਲੇ ਦੇ ਵੇਖ ਸਕਦੇ, ਜਿਹੜੇ ਮਗਰਲੇ ਪੈਰ ਆ ਉਹ ਵੀ ਜ਼ਰੂਰ ਤੁਸੀਂ ਵੇਖ ਸਕਦੇ ਜੀ।
ਹਾਂਜੀ, ਇਹਦੇ ਅਗਲੇ ਬੰਨੇ ਹੈਗਾ ਜੀ ਆਵੇ।
ਧੋਤੇ ਆ ਪੈਰ ਦੋਸਤੋ ਚਾਰੇ, ਤੇ ਬਾਕੀ ਜਿਹੜਾ ਸੂਹ ਤੇ ਨਿਸ਼ਾਨ ਆ ਉਹ ਵੀ ਤੁਸੀਂ ਵੇਖ ਸਕਦੇ ਹੋ, ਜਿਹੜੀ ਪੂਛ ਆ ਉੱਪਰ ਤੱਕ ਵਾਈਟ ਆ ਬਿਲਕੁਲ। ਸੋ ਵੀਰ ਜੀ, ਠੀਕ ਆ।
ਠੰਡੀ ਸੀਲ ਪੂਰੀ ਇਹਦਾ ਵੀ।
ਸੋ ਵੀਰ ਜੀ, ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਹੈ ਜੀ, ਤੇ ਦਿਨ ਕਿੰਨੇ ਕੁ ਹਜੇ ਲੈ ਜਾਏਗੀ ਹੋਰ?
ਇਹ ਬਾਈ ਤੀਜੇ ਸੂਏ ਸੂਣ ਜਾ ਰਹੀ ਆ। ਦਿਨ ਬਾਈ ਸਾਡੇ ਹਿਸਾਬ ਨਾਲ 12-13 ਦਿਨ ਦੇ ਨੇੜੇ ਤੇੜੇ ਹੈਗੇ ਜੀ, ਇੰਨੇ ਦਿਨ ਲੈ ਜੂਗੀ।
ਠੀਕ ਹੈ, 12-13 ਦਿਨ। ਠੀਕ ਹੈ ਜੀ, 12-13 ਦਿਨ ਕਈ ਨਾ ਪੂਰੇ ਹੋਣ 'ਚ ਵੀ ਉੱਪਰ ਵੀ ਲੈ ਕੇ ਜਾ ਸਕਦੀ ਹੈ, ਪਤਾ ਨਹੀਂ ਕੋਈ।
ਹਾਂਜੀ, ਉਹ ਬਾਕੀ ਪਸ਼ੂ ਦਾ ਕੋਈ ਪਤਾ ਨਹੀਂ ਗਾ, ਕਈ ਹੁਣ ਛੇਤੀ ਸੂ ਪੈਂਦੀਆਂ, 9-10 ਦਿਨਾਂ ਤੋਂ ਪਹਿਲਾਂ ਸੂ ਪੈਂਦੀਆਂ, ਕਈ 10 ਪੂਰੇ ਕਰਕੇ ਸੂੰਦੀਆਂ ਵਾ।
ਠੀਕ ਆ, ਬਿਲਕੁਲ ਬਿਲਕੁਲ। ਤੇ ਵੀਰ ਜੀ, ਕੋਈ ਇਹਦਾ ਪਿਛਲੇ ਸੂਬੇ ਦਾ ਆਪਾਂ ਨੂੰ ਪਤਾ ਹੀ ਹੋਵੇਗਾ, ਮਿਲਕ ਕਿੰਨੀ ਕੁ ਚੁਵਾਈ ਕਰਵਾਤੀ ਇਹਨੇ?
ਬਈ ਕਹਿਣ ਨੂੰ ਤਾਂ ਆਪਾਂ 15-16 ਵੀ ਕਹਿ ਸਕਦੇ ਹਾਂ, ਪਰ ਆਪਣੇ ਜਿਹੜਾ ਘਰੇ ਚੋਇਆ 12.5 ਤੋਂ 13 ਦੇ ਵਿੱਚ ਵਿੱਚ ਇਹਨੇ ਦੁੱਧ ਚਵਾਇਆ ਵਾ, ਤੇ ਐਨ ਪੂਰਾ ਨੈਟ ਦੁੱਧ ਚਵਾਇਆ, ਨੋਰਮਲ ਨੋਰਮਲ ਸੇਵਾ ਤੇ ਚਵਾਇਆ, ਇਹ ਵੀ ਆਪਾਂ ਬੰਨ ਕੇ।
ਹਾਂਜੀ, ਠੀਕ ਆ, ਠੀਕ ਆ, ਠੀਕ ਆ। ਮਤਲਬ ਹੈ ਨਾ ਵੀ ਜੋ ਆਪਣੇ, ਹਾਂ, ਜੋ ਆਪਾਂ ਨੋਰਮਲ ਚੋਇਆ ਹੋਇਆ ਆਪਦੇ ਘਰ, ਆਪਾਂ ਉਹੀ ਦਸਾਂ ਦੀ ਮਤਲਬ ਖੇਚਲ ਕਰ ਸਕਦੇ ਹਾਂ।
ਹਾਂ, ਇੰਨਾ ਆਪਾਂ ਚੋਇਆ, ਐਵੇਂ ਕਹੀਏ ਆਪਾਂ ਬੰਨ ਕਹਿ ਦਈਏ।
ਠੀਕ ਆ, ਠੀਕ ਆ। ਸੋ ਦੋਸਤੋ, ਜਿਹੜਾ 12, 12.5, 13 ਲੀਟਰ ਜਿਹੜੀ ਮਿਲਕ ਦੀ ਚੁਆਈ ਵੀਰ ਹੋਣਾ ਕੀਤੀ ਆ ਸੈਕਿੰਡ ਲੈਕਟੇਸ਼ਨ ਦੇ ਵਿੱਚ, ਇਸ ਵਾਰ ਦੋਸਤੋ ਜਿਹੜੀ ਥਰਡ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਹੈ, ਜਿਹੜਾ ਟਾਈਮ ਆ ਉਹ ਵੀਰ ਹੋਣਾ ਦੱਸ ਦਿੱਤਾ ਵੀ ਪਏ ਹੋਏ ਆ ਦਿਨ ਹਜੇ ਤਕਰੀਬਨ 12-13 ਦਿਨ। ਬਾਕੀ ਜਿਹੜਾ ਥਣ ਲੇਵਾ ਦੋਸਤੋ ਤੁਸੀਂ ਉਹ ਜ਼ਰੂਰ ਵੇਖ ਸਕਦੇ ਹੋ, ਹਜੇ ਜਿਹੜਾ ਭਰਨਾ ਸ਼ੁਰੂ ਕੀਤਾ ਹੈ ਸਮੇਂ ਦੇ ਹਿਸਾਬ ਨਾਲ ਦੋਸਤੋ 2 ਹਫ਼ਤੇ ਦਾ ਸਮਾਂ ਪਿਆ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਕਾਫੀ ਹੈ, ਉਹ ਵੀ ਤੁਸੀਂ ਵੇਖ ਸਕਦੇ ਹੋ। ਬਿਲਕੁਲ ਢਿੱਲ ਢੁੱਲ ਬਹੁਤ ਜ਼ਿਆਦੀ ਹੈਗੀ ਹੈ ਦੋਸਤੋ, ਹਜੇ ਸਮੇਂ ਦੇ ਹਿਸਾਬ ਨਾਲ ਲੇਵਾ ਬਿਲਕੁਲ ਅੱਡਰ ਬਣਾ ਕੇ ਤਿਆਰ ਕਰ ਲੈਣਾ। ਬਾਕੀ ਵੀਰ ਜੀ ਲੇਵੇ ਲੂਵੇ ਵੱਲੋਂ ਕਾਫੀ ਖੁੱਲ੍ਹੀ ਬਣਦੀ ਆ।
ਹਾਂ, ਵਧੀਆ ਬਣਦੀ ਬਈ, ਫੁੱਲ ਲੇਵਾ ਕੱਢਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਥਣ ਵੀ ਵਧੀਆ ਮੋਟਾ ਕਰ ਜਾਂਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਵਧੀਆ ਥਣਾ ਥੁਣਾ ਦਾ ਵੀ ਗੈਬ ਅੰਤਰ ਸੋਹਣਾ ਹੈਗਾ।
ਧਾਰ ਵੀ ਜਮਾ ਪੋਲੀ, ਐਵੇਂ ਆਪਾਂ ਕਹੀਏ ਧਾਰ ਕੱਢਣੀ ਨਹੀਂ ਐ ਫੁੱਲ, ਭਾਵੇਂ ਬੱਚਾ ਜਿਵੇਂ ਪੋਰਵੇ ਹਾਂ, ਜਮਾ ਕੋਈ ਨਹੀਂ।
ਠੀਕ ਹੈ। ਅੱਛਾ, ਧਾਰ ਧੂਰ ਦੀ ਬਿਲਕੁਲ ਸਹੀ ਹੈ ਨਾ, ਕਿ ਭੂਰ ਭੂਰ ਭਰ ਛਰਲਾ ਦਾ ਕੋਈ ਨਹੀਂ ਹੈਗਾ। ਠੀਕ ਹੈ, ਮੋਟੀ ਧਾਰ ਹੈ ਨਾ।
ਹਾਂਜੀ,
ਚੌਂ ਥਣਾਂ ਦੀ ਦੋਸਤੋ ਜਿਹੜੀ ਧਾਰ ਵੀ ਵਧੀਆ ਵੀਰ ਹੋਣਾ ਵੱਲੋਂ ਕਿਹਾ ਗਿਆ।
ਥਣ ਵੀ ਇੱਕੋ ਜਿਹੇ ਇਹਦੇ ਨਾਲ।
ਠੀਕ ਆ। ਬਾਕੀ ਘਰ ਦੀ ਜਿਹੜੀ ਇਹ ਮੱਝ ਹੈਗੀ ਵੀਰ ਹੋਣਾ ਦੇ ਕੋਲ, ਤੇ ਜੋ ਪ੍ਰੋਪਰ ਜਾਣਕਾਰੀ ਹੈਗੀ ਆ, ਜਿੰਨੀ ਡਿਟੇਲ ਹੈਗੀ ਵੀਰ ਹੋਣਾ ਦੱਸ ਦਿੱਤੀ ਹੈ। ਤੇ ਵੀਰ ਜੀ ਇੱਕ ਜਿਹੜੀ ਡਿਮਾਂਡ ਇਹਦੀ ਆਪਾਂ ਕੀ ਕਰਦੇ ਪਏ, ਮੁੱਲ ਕੀ ਰੱਖੇ ਹੋਏ ਨੇ?
ਡਿਮਾਂਡ ਇਹਦਾ ਬਈ 82,000 ਰੁਪਏ।
82,000 ਆ ਜੀ।
ਹਾਂਜੀ, ਬਾਕੀ ਮੌਕੇ 'ਤੇ ਮਾਣ ਤਾਨ ਜ਼ਰੂਰ ਕਰਾਂਗੇ ਸੱਜਣ ਵੀਰ ਦਾ, ਇਹਦਾ ਦੂਰੋਂ ਨੇੜੇ ਦਾ।
ਠੀਕ ਹੈ ਜੀ, ਜ਼ਰੂਰ ਜੀ, ਜ਼ਰੂਰ ਕਰਨਾ ਵੀ ਚਾਹੀਦਾ ਬਿਲਕੁਲ। ਤੇ ਵੀਰ ਜੀ ਇਹਨੂੰ ਖੋਲ ਕੇ ਨਾ ਮਾੜਾ ਜਿਹਾ ਤੋਰ ਲਈਏ ਇੱਧਰ ਬਾਹਰ ਜੀ। ਬਾਕੀ ਦੋਸਤੋ ਵੇਖੋ ਪਿੱਠ ਪੁੜੇ ਦੀ ਬਹੁਤ ਵਧੀਆ ਹੈਗੀ ਆ, ਸਿੰਗਲ ਹੱਡੀ ਦੇ ਵਿੱਚ ਆ, ਜਿੱਦਾਂ nili ravi ਦੇ ਵਿੱਚ ਦੋਸਤੋ ਅਕਸਰ ਸਿੰਗਲ ਹੱਡੀ ਬਹੁਤ ਵਧੀਆ ਚੰਗੀ ਮਿਲਕ ਲਾਈਨ ਦੀਆਂ ਮੱਝਾਂ ਪਾਈਆਂ ਗਈਆਂ ਨੇ। ਸੋ ਵਧੀਆ ਚੰਗੇ ਕਰੈਕਟਰ ਹੈਗੇ ਨੇ। ਬਾਕੀ ਮਣਕੀ ਅੱਖ ਆ ਦੋਸਤੋ, ਬਹੁਤ ਵਧੀਆ ਚੰਗਾ ਜਿਹੜਾ ਸਰੀਰਕ ਬਣਤਰ ਹੈਗੀ ਹੈ। ਬਾਹਲੀ ਉੱਚੀ ਵੱਡੀ ਮੈਂ ਨਹੀਂ ਇਹਨੂੰ ਕਹੂੰਗਾ, ਬਿਲਕੁਲ ਦਰਮਿਆਨਾ ਕੱਦ ਹੈਗਾ ਵੀ ਜਿਹੜਾ ਮੀਡੀਅਮ ਹਾਈਟ ਇਸ ਦੀ ਹੈਗੀ ਆ, ਜਿੱਡੀ nili ravi ਦੇ ਵਿੱਚ ਦੋਸਤੋ ਅਕਸਰ ਆਉਂਦੀ ਹੈਗੀ। ਬਾਕੀ ਥਣ ਲੇਵਾ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਹੋ। ਸਮੇਂ ਦੇ ਹਿਸਾਬ ਨਾਲ ਦੋਸਤੋ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਸਮੇਂ ਦੇ ਹਿਸਾਬ ਨਾਲ ਜਿਹੜਾ ਵੀਰ ਜੀ ਲੇਵਾ ਹੋਰ ਇਸ ਨੇ ਅੱਡਰ ਬਿਲਕੁਲ ਭਰ ਕੇ ਫੇਰ ਸੂਣਾ। ਸੋ ਬਾਕੀ ਜਿਸ ਮੇਰੇ ਵੀਰ ਭਰਾ ਨੂੰ boori nili ravi ਦੇ ਵਿੱਚ ਦੋਸਤੋ ਮੱਝ ਦੀ ਲੋੜ ਆ ਜਾਂ ਚਾਹੀਦੀ ਸੀ ਜਾਂ ਦੇਖ ਵੇਖ ਰਹੇ ਸੀਗੇ, ਉਹ ਦੋਸਤੋ ਜ਼ਰੂਰ ਖਰੀਦ ਸਕਦੇ ਹੋ। ਬਹੁਤ ਵਧੀਆ ਚੰਗੀ ਜਿਹੜੀ ਬਾਡੀ ਸਟਰਕਚਰ ਦੀ ਹੈਗੀ ਆ। ਬਾਕੀ ਇੱਕ ਵਾਰੀ ਫੇਰ ਜਿਹੜਾ ਮੂੰਹ ਮੱਥਾ ਤੁਸੀਂ ਕੋਲੋਂ ਤੋਂ ਵੇਖ ਸਕਦੇ ਹੋ, ਕਿਉਂਕਿ ਦੋਸਤੋ ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਉਣਾ, ਪ੍ਰੋਪਰ ਤੌਰ 'ਤੇ ਹਰ ਇੱਕ ਪੱਖ ਤੋਂ ਜਿਹੜੀ ਮੱਝ ਵਿਖਾਉਣੀ ਬਣਦੀ ਹੈਗੀ ਆ। ਬਿਲਕੁਲ ਦੋਸਤੋ ਥੱਲੇ ਜਿਹੜੀ ਬਾਚੀ ਆ ਠੋਡੀ ਤੇ ਤੁਸੀਂ ਵੇਖ ਸਕਦੇ ਹੋ, ਵਾਈਟ ਨਿਸ਼ਾਨ ਹੈਗਾ। ਸੋ ਠੀਕ ਹੈ ਵੀਰ ਜੀ, ਬੰਨ ਲਈਏ ਜੀ। ਹਾਂ, ਤੇ ਜਿਹੜੇ ਕੰਟੈਕਟ ਨੰਬਰ ਨੇ ਕਿਸਾਨ ਵੀਰੋ ਜਿਹੜੇ ਵੀਰ ਹੋਣਾ ਦੇ ਵਿੱਚ ਵੀਡੀਓ ਦੇ ਆਪਾਂ ਚੱਲਦੇ ਕਰ ਦਾਂਗੇ, ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਕਿਸੇ ਟਾਈਮ ਵੀ ਬਾਤਚੀਤ ਕਰਕੇ ਜਿਹੜੀ ਮੱਝ ਖਰੀਦ ਸਕਦੇ ਹੋ। ਠੀਕ ਹੈ ਜੀ। ਸੋ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਸੋ ਇੱਕ ਵਾਰੀ ਕੰਟੈਕਟ ਨੰਬਰ ਵੀਰ ਜੀ ਫਿਰ ਬੋਲ ਕੇ ਦੱਸ ਹੀ ਦਿਓ ਜੀ।
799 72621।
ਹਾਂਜੀ, ਠੀਕ ਹੈ ਜੀ, ਮਿਹਰਬਾਨੀ ਜੀ।
ਹੋਰ।